ਕਿਸਮਤ ਨੇ ਚਾਰ ਲਕੀਰਾਂ ਸਾਡੇ ਲਈ ਵਾਹ ਲਈਆਂ, ਅਸਾਂ ਨੇ ਸੋਚ ਸਮਝ ਕੇ ਮੱਥੇ ਨਾਲ ਲਾ ਲਈਆਂ। ਅਸਾਂ ਨੇ ਸੋਚ ਸਮਝ ਕੇ ਮੱਥੇ ਨਾਲ ਲਾ ਲਈਆਂ।
ਵੇਂਦਾ ਏ ਹਰ ਅਜਮਾ ਕੇ ਕਿਸਮਤ ਦੀਆਂ ਪੁੜੀਆਂ ਨੂੰ, ਦੱਸੋ ਕਿਹੜਾ ਬਾਬਲ ਘਰ ਵਿੱਚ ਰੱਖ ਲੂਗਾ ਕੁੜੀਆਂ ਨੂੰ। ਨਾ ਰੋਵੇ ਬਾਬਲ ਮੇਰਾ।
ਬਾਪੂ ਬੜੇ ਯਾਦ ਆਉਣਗੇ ਕੰਦੋਲੀ ਤੇ ਮੋਰ ਬਣਾਏ, ਇਹ ਵੀ ਬੜੇ ਖਿਆਲ ਆਉਣਗੇ ਇਕੱਠਿਆਂ ਜੋ ਸ਼ੋਰ ਸੀ ਪਾਏ। ਇਹ ਵੀ ਬੜੇ ਖਿਆਲ ਆਉਣਗੇ ਇਕੱਠਿਆਂ ਜੋ ਸ਼ੋਰ ਸੀ ਪਾਏ।
ਪਾਉਂਦਾ ਸੀ ਫਸਲ ਆਈ ਤੋਂ, ਪਾਉਂਦਾ ਸੀ ਫਸਲ ਆਈ ਤੋਂ ਝੋਲੀ ਵਿੱਚ ਰੀੜੀਆਂ ਨੂੰ, ਦੱਸੋ ਕਿਹੜਾ ਬਾਬਲ ਘਰ ਵਿੱਚ ਰੱਖ ਲੂਗਾ ਕੁੜੀਆਂ ਨੂੰ। ਨਾ ਰੋਵੇ ਬਾਬਲ ਭੋਲਿਆ।
ਇੱਕ ਘਰ ਮੈਂ ਜੋੜ ਕੇ ਅੜਿਓ ਦੂਜੇ ਨੂੰ ਚੱਲੀਆਂ, ਇਹ ਤਾਂ ਹੈ ਰੀਤ ਜਗਤ ਦੀ ਮੈਂ ਕਿਹੜਾ ਕੱਲੀਆਂ। ਇਹ ਤਾਂ ਹੈ ਰੀਤ ਜਗਤ ਦੀ ਮੈਂ ਕਿਹੜਾ ਕੱਲੀਆਂ।
ਭਾਬੋ ਤੋਂ ਸਮਝ ਕੇ ਚੱਲੀ ਸਿਆਉਣਾ ਕਿੰਜ ਦਿੜੀਆਂ ਨੂੰ, ਦੱਸੋ ਕਿਹੜਾ ਬਾਬਲ ਘਰ ਵਿੱਚ ਰੱਖ ਲੂਗਾ ਕੁੜੀਆਂ ਨੂੰ। ਨਾ ਰੋਵੇ ਬਾਬਲ ਮੇਰਾ।
ਮੇਰੇ ਲਈ ਮਾਂ ਮੇਰੀ ਨੇ ਰੀਝਾਂ ਨਾਲ ਦਾਜ ਬਣਾਏ, ਸਖੀਆਂ ਸਭ ਵੇਖਣ ਆਈਆਂ ਸਭ ਨੇ ਸੀ ਬਹੁਤ ਸਲਾਹੇ। ਸਖੀਆਂ ਸਭ ਵੇਖਣ ਆਈਆਂ ਸਭ ਨੇ ਸੀ ਬਹੁਤ ਸਲਾਹੇ।
ਭੋਲੀ ਜੀ ਅਮਨ ਹੈ ਮੇਰੀ, ਕਹਿੰਦੀ ਸੀ ਬੁੜੀਆਂ ਨੂੰ, ਦੱਸੋ ਕਿਹੜਾ ਬਾਬਲ ਘਰ ਵਿੱਚ ਰੱਖ ਲੂਗਾ ਕੁੜੀਆਂ ਨੂੰ। ਨਾ ਰੋਵੇ ਬਾਬਲ ਭੋਲਿਆ।
ਛੱਡ ਕੇ ਤੇਰੇ ਮਹਿਲ ਮੁਨਾਰੇ ਵੀਰਾ ਮੈਂ ਚੱਲੀ ਵੇ, ਖੇਡਣ ਪਿੱਛੇ ਲੜ ਪੈਂਦੀ ਸੀ ਸੌਰੀ ਮੈਂ ਚੱਲੀ ਵੇ, ਖੇਡਣ ਪਿੱਛੇ ਲੜ ਪੈਂਦੀ ਸੀ ਸੌਰੀ ਮੈਂ ਚੱਲੀ ਵੇ।
ਹੁਣ ਨੀ ਕਦੇ ਖੋਂਦੀ ਮੈਂਟਿਆ, ਹੁਣ ਨੀ ਕਦੇ ਖੋਂਦੀ ਮੈਂਟਿਆ ਆਟੇ ਦੀਆਂ ਚਿੜੀਆਂ ਨੂੰ, ਦੱਸੋ ਕਿਹੜਾ ਬਾਬਲ ਘਰ ਵਿੱਚ
ਰੱਖ ਲੂਗਾ ਕੁੜੀਆਂ ਨੂੰ, ਦੱਸੋ ਕਿਹੜਾ ਬਾਬਲ ਘਰ ਵਿੱਚ ਰੱਖ ਲੂਗਾ ਕੁੜੀਆਂ ਨੂੰ, ਨਾ ਰੋਵੇ ਬਾਬਲ ਭੋਲਿਆ।